ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਲਓ ਸੱਜਣੋ, ਇਹ 368 Tractor ਆਇਸ਼ਰ, ਇਹ ਬਾਈ ਜੀ ਦਾ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਸਤਨਾਮ ਸਿੰਘ ਜੀ।
ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਆਓ ਮਿੱਤਰੋ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਤੁਹਾਡਾ ਤੇ ਗੱਲਬਾਤ ਕਰਦੇ ਹਾਂ ਆਪਾਂ। 368 Eicher Tractor ਆਇਆ, ਸੋ ਇਸ Tractor ਦੇ ਵਿੱਚ ਇੰਜਨ ਦੇ ਵਿੱਚ ਟਕ ਟਕ ਦੀ ਆਵਾਜ਼ ਆ ਤੇ ਸੋ ਆਪਾਂ ਦੇਖਾਂਗੇ ਅੱਜ ਖੋਲ ਕੇ। ਤੇ ਅੱਜ ਇਸ Tractor ਦਾ ਪਾਰਟ 1 ਬਣੂਗਾ ਖੋਲਣ ਦਾ ਤੇ ਸਾਰਾ ਦਿਖਾਵਾਂਗੇ ਤੁਹਾਨੂੰ, ਤੇ ਐਂਡ ਤੱਕ ਜੁੜੇ ਰਹੋ ਵੀਡੀਓ ਦੇ ਵਿੱਚ। ਇਸ Tractor ਦੇ ਵਿੱਚ ਪ੍ਰੋਬਲਮ ਕੀ ਆ ਵੀ ਜਦੋਂ Tractor ਨੂੰ ਸਟਾਰਟ ਕਰਦੇ ਜਾਂ ਰੇਸ ਕਰਦੇ ਆਪਾਂ Tractor ਦੇ ਟਕ ਟਕ ਦੀ ਆਵਾਜ਼ ਆਉਂਦੀ ਇੰਜਨ ਦੇ ਵਿੱਚ ਜ਼ੋਰ ਦੀ। ਤੇ ਸੋ ਦੇਖਾਂਗੇ ਆਪਾਂ ਤੇ ਲੱਭਾਂਗੇ ਨੁਕਸ ਕਿੱਥੇ ਹੈ, ਫਾਲਟ ਪਿਆ Tractor ਦੇ ਵਿੱਚ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮਰਾਉਂਦੇ ਆ Tractor ਦੇ ਉੱਪਰ। ਸੱਜਣੋ, ਇਹ 368 Tractor ਆਇਸ਼ਰ, ਇਹ ਬਾਈ ਜੀ ਦਾ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਸਤਨਾਮ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਰਾਮ ਸਿੰਘ ਵਾਲਾ ਜੀ।
ਅੱਛਾ, ਰਣ ਸਿੰਘ ਵਾਲਾ। ਕਿੰਨਾ ਕੁ ਚਿਰ ਹੋ ਗਿਆ Tractor ਲਈ ਨੂੰ ਬਾਈ ਇਹ?
Tractor ਨੂੰ ਹੋ ਗਏ 6-7 ਸਾਲ ਹੋ ਗਏ।
ਅੱਛਾ ਜੀ, 6-7 ਸਾਲ ਹੋ ਗਏ। ਕਾਹ ਤੇ ਚੱਲਦਾ ਫਿਰ?
ਬਾਈ ਤੇ ਹੀ ਹੈ, ਪਹਿਲਾਂ ਤੂੜੀ ਤੇ ਚੱਲਦਾ ਹੁੰਦਾ ਜਾਂ ਵੀਰ ਜੀ ਕਾ ਤੋਂ ਲਿਆ ਜੀ ਆਪਾਂ ਬਰਾੜਾਂ ਤੋਂ।
ਠੀਕ ਆ, ਠੀਕ ਆ ਜੀ। ਤੇ ਹੁਣ ਕੀ ਪ੍ਰੋਬਲਮ ਪੈ ਗਈ Tractor ਦੇ ਵਿੱਚ ਬਾਈ?
ਹੁਣ ਇਹ ਆਵਾਜ਼ ਕਰਦਾ ਵਿੱਚੋਂ, ਟਕ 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 ਦੀ ਆਵਾਜ਼ ਆਉਂਦੀ ਹੈ।
ਅੱਛਾ, ਟਕ ਟਕ ਦੀ ਆਵਾਜ਼ ਆਉਂਦੀ ਹੈ। ਤੇ ਚਲੋ ਦੇਖਦੇ ਹਾਂ ਬਾਈ ਖੋਲ ਕੇ। ਤੇ ਧੰਨਵਾਦ। ਤੇ ਚਲੋ ਸੱਜਣੋ, ਆਪਾਂ ਖੋਲ ਕੇ Tractor ਦੇਖਦੇ ਹਾਂ, ਕਿਉਂਕਿ ਬਾਈਆਂ ਦਾ 2-3 ਦਿਨ ਦੀ ਇਹਦੇ ਵਿੱਚ ਜਿਹਦੇ ਵਿੱਚੋਂ ਟਕ ਟਕ ਦੀ ਆਵਾਜ਼ ਆ ਰਹੀ ਆ। ਤੇ ਸੋ ਲੱਭਦੇ ਆਪਾਂ ਨੁਕਸ ਕਿੱਥੇ ਫਾਲਟ ਪਿਆ ਇਸ Tractor ਦੇ ਵਿੱਚ ਤੇ ਕਿਉਂ ਉਸ Tractor ਦੀ ਆਵਾਜ਼ ਆ ਰਹੀ ਆ ਟਕ ਟਕ ਦੀ। ਤੇ ਸਭ ਤੋਂ ਪਹਿਲਾਂ ਆਪਾਂ ਇਸ Tractor ਦੇ ਖੋਲਾਂਗੇ ਹੈੱਡ, ਤੇ ਹੈੱਡ ਖੋਲਣ ਤੋਂ ਬਾਅਦ ਆਪਾਂ ਚੱਕਾਂਗੇ ਤੇ ਕੂਲਰ ਚੱਕ ਕੇ ਦੇਖਾਂਗੇ ਕਿਹੜੇ ਪਿਸਟਨ ਰਾਡ ਦੀ ਢਿੱਲ ਆ, ਕਿਹੜੇ ਪਿਸਟਨ ਰਾਡ ਦੇ ਵਿੱਚ। ਤੇ ਸੋ ਮਿੱਤਰੋ ਬਣੇ ਰਹੋ ਵੀਡੀਓ ਦੇ ਨਾਲ। ਆ ਤੁਸੀਂ ਦੇਖ ਸਕਦੇ ਹੋ Eicher 368, ਕਿਉਂਕਿ ਪਹਿਲਾਂ Tractor ਤੂੜੀ ਵਾਲੇ ਰੀਪਰ ਤੇ ਵੀ ਚੱਲਦਾ ਰਿਹਾ ਹੈਗਾ।
ਲਓ ਸੱਜਣੋ, ਬਾਕੀ ਲਗਭਗ ਇੰਜਨ ਆਪਣਾ ਖੁੱਲ ਗਿਆ ਗਾ। ਤੇ ਸੋ ਇਸ ਤੋਂ ਬਾਅਦ ਕੱਢ ਕੇ ਪਿਸਟਨ ਦੇਖਦੇ ਆ ਕੀ ਗੱਲਬਾਤ ਆ, ਕਿਉਂਕਿ ਇਹਦੇ ਸਿਲੰਡਰ ਦੇ ਵਿੱਚ ਟੁਕੜੀਆਂ ਦੇ ਵਿੱਚ ਪਲੇ ਬਹੁਤ ਜ਼ਿਆਦਾ ਪੈ ਗਈ ਆ। ਤੇ ਬਾਕੀ ਦੇਖਦੇ ਆ ਆਪਾਂ, ਕਿਉਂਕਿ ਬਾਈ ਨੇ ਸਰਵਿਸ ਹੀ ਕਰਾਈ ਸੀ ਨਵੀਂ ਕੱਲ, ਤੇ ਉਸ ਤੋਂ ਬਾਅਦ ਹੀ ਪ੍ਰੋਬਲਮ ਪਈ ਆ। ਚਲੋ ਦੇਖਦੇ ਆ ਖੋਲ ਕੇ ਆਪਾਂ ਜਲਦੀ ਜਲਦੀ। ਲਓ ਸੱਜਣੋ, ਪਿਸਟਨ ਰਾਡ ਗਿਆ ਖੁੱਲ ਆਪਣਾ, ਤੇ ਇਧਰ ਟੁਕੜੀਆਂ ਆਪਣੀਆਂ ਕਰੈਂਕ ਦੇ ਨਾਲ ਚਿਪਕੀਆਂ ਹੋਈਆਂ ਗਾ। ਕਹਿਣ ਦਾ ਮਤਲਬ ਕਰੈਂਕ ਸੀਜ ਹੋ ਚੁੱਕੀ ਆ। ਤੇ ਬਾਕੀ ਤੁਹਾਨੂੰ ਦਿਖਾ ਦਿੰਨੇ ਆ, ਦੇਖੋ ਲੋਹਾ ਹੀ ਕੱਢਤਾ ਇਹਨਾਂ ਨੇ ਪੱਤਰਾ, ਕਿਉਂਕਿ ਇੱਕ ਪਾਸਿਓਂ ਟੁਕੜੀ ਵੀ ਟੁੱਟ ਗਈ ਆ। ਆ ਤੁਸੀਂ ਦੇਖ ਸਕਦੇ ਹੋ ਪਿੱਤਲ ਨਿਕਲਿਆ ਇੱਕ ਪਾਸਿਓਂ, ਦੂਜਾ ਪਾਸਾ ਵੀ ਦਿਖਾ ਦਿੰਨੇ ਆ ਤੁਹਾਨੂੰ, ਆ ਲਓ ਕੱਢ ਕੇ। ਤੇ ਸੋ ਸੱਜਣੋ, ਇਸ ਤੋਂ ਬਾਅਦ ਆਪਾਂ ਨੂੰ ਕਰੈਂਕ ਬਾਹਰ ਕੱਢਣੀ ਪਊਗੀ ਇਸ Tractor ਦੀ। ਤੇ ਇਧਰ ਰਾਡ ਦੇ ਵਿੱਚ ਵੀ ਘੁੰਮ ਗਈ ਆ ਟੁਕੜੀਆਂ, ਰਾਡ ਵੀ ਆਪਾਂ ਨੂੰ ਇੱਕ ਚੇਂਜ ਕਰਨਾ ਪਊਗਾ ਇਹਦਾ। ਚਲੋ ਖੋਲਦੇ ਆ ਜਲਦੀ ਜਲਦੀ ਤੇ ਬਾਕੀ ਦੇਖਦੇ ਆ ਕੱਢ ਕੇ ਬਾਹਰ।
ਜੋ ਇੰਜਨ ਸੀਗਾ ਆਪਣਾ ਖੁੱਲ ਚੁੱਕਿਆ ਹੈਗਾ ਤੇ ਬਾਕੀ ਕਰੈਂਕ ਵਗੈਰਾ ਆਪਾਂ ਕੱਢਤੀ ਬਾਹਰ। ਤੇ ਸੋ ਇਸ ਤੋਂ ਬਾਅਦ ਅਗਲੇ ਪਾਰਟ ਦੇ ਵਿੱਚ ਆਪਾਂ ਇਸ ਨੂੰ ਵਾਸ਼ ਵੂਸ਼ ਕਰਾਂਗੇ ਚੰਗੀ ਤਰ੍ਹਾਂ ਤੇ ਵਾਸ਼ ਕਰਕੇ ਦੇਖਾਂਗੇ ਕੀ ਕੀ ਇਹਦੇ ਵਿੱਚ ਪੈਂਦਾ Tractor ਦੇ ਵਿੱਚ। ਤੇ ਸੋ ਮਿਲਾਂਗੇ ਅਗਲੇ ਪਾਰਟ ਦੇ ਵਿੱਚ ਸੱਜਣੋ। ਅਗਲੇ ਪਾਰਟ ਦੇ ਵਿੱਚ ਆਪਾਂ ਇਸ Tractor ਦਾ ਜੋ ਪਾਰਟਸ ਆ ਸਾਰਾ ਚੰਗੀ ਤਰ੍ਹਾਂ ਵਾਸ਼ ਕਰਾਂਗੇ ਤੇ ਵਾਸ਼ ਕਰਕੇ ਦੇਖਾਂਗੇ ਆਪਾਂ ਕੀ ਕੀ ਇਸ Tractor ਦੇ ਵਿੱਚ ਪੈਂਦਾ ਤੇ ਕੀ ਕੀ ਡੈਮੇਜ ਹੋਇਆ। ਤੇ ਬਾਕੀ ਇੱਧਰ ਪਾਰਟਸ ਵਗੈਰਾ ਇੱਧਰ ਵੀ ਕੁਝ ਖੁੱਲ ਗਿਆ ਆਪਣਾ ਆ, ਤੁਸੀਂ ਦੇਖ ਸਕਦੇ ਹੋ। ਕੁਝ ਇੱਧਰ ਪਾਰਟਸ ਖੋਲਤਾ ਆਪਾਂ ਤੇ ਕੁਝ ਇੱਧਰ ਰੱਖਤਾ ਆਪਾਂ। ਤੇ ਬਲੌਕ ਵੀ ਆਪਣਾ ਹੋ ਗਿਆ ਵਿਹਲਾ ਬਿਲਕੁਲ। ਤੇ ਕੱਲ੍ਹ ਨੂੰ ਚੱਲਾਂਗੇ ਆਪਾਂ ਖਰਾਦ ਵਾਲੇ ਕੋਲੇ ਨੂੰ, ਖਰਾਦ ਵਾਲੇ ਕੋਲ ਜਾ ਕੇ ਤੇ ਦੇਖਾਂਗੇ ਆਪਾਂ ਕੀ ਕੀ ਇਹਦੇ ਵਿੱਚ ਪੈਂਦਾ ਗਾ। ਤੇ ਇੱਧਰ ਜੋ ਸਵਰਾਜ ਦਾ ਸਮਾਨ ਸੀ ਆਪਣਾ ਉਹ ਵੀ ਧੋ ਲਿਆ ਤੇ ਬਾਕੀ ਹਿੱਸਾ ਵਗੈਰਾ ਆਪਾਂ ਖਰਾਦ ਵਾਲੇ ਕੋਲੇ ਭੇਜਾਂਗੇ। ਚਲੋ ਮਿੱਤਰੋ, ਧੰਨਵਾਦ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਅਗਲੇ ਪਾਰਟ ਦੇ ਵਿੱਚ। ਤੇ ਬਾਕੀ ਜਿਹੜੇ ਭਰਾ ਨਵੇਂ ਜੁੜੇ ਨੇ ਚੈਨਲ ਦੇ ਵਿੱਚ, ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤੇ ਇੰਸਟਾ ਫੇਸਬੁੱਕ ਆਪਣਾ ਚੈਨਲ ਵੀ ਕਰ ਦਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।